ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡਾ ਆਪਣੇ ਚੈਨਲ ਬਰਾੜ ਬੁਟੀਕ ਤੇ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਤਰਤਾਲੀ ਇੰਚ ਕਮੀਜ਼ ਦੀ ਤਿਆਰ ਆ ਜੀ, ਬਾਈ ਵੀਹ ਇੰਚ ਛਾਤੀ ਆ, ਸੋਲਾਂ ਇੰਚ ਕਮਰ ਆ, ਵੀਹ ਇੰਚ ਹਿੱਪ ਆ, ਕਮੀਜ਼ ਦੀ ਕਟਿੰਗ ਦੱਸਾਂਗੇ ਜੀ। ਪਲੀਜ਼ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਆਪਾਂ ਦੱਸਦੇ ਹਾਂ ਜੀ। ਆ ਤਿੰਨ ਇੰਚ ਐਕਸਟਰਾ ਮਾਰਜਨ ਲਿਆ ਜੀ ਆਪਾਂ। ਕਮੀਜ਼ ਦੀ ਲੰਬਾਈ, ਕਮੀਜ਼ ਤਿਆਰ ਤਰਤਾਲੀ ਇੰਚ ਆ ਜੀ, ਆਪਾਂ ਲਿਆ ਪੰਤਾਲੀ ਇੰਚ। ਤਿੰਨ ਇੰਚ ਐਕਸਟਰਾ ਮਾਰਜਨ ਕਟਾਈ ਕਰਤੀ ਜੀ। ਇਹਨਾਂ ਦਾ ਘੇਰਾ ਸੀਗਾ ਜੀ ਵੀਹ ਇੰਚ ਤਿਆਰ, ਆਪਾਂ ਲਿਆਗਾ ਤੇਈ ਇੰਚ, ਤਿੰਨ ਇੰਚ ਐਕਸਟਰਾ ਲਿਆ ਜਾਂਦਾ ਜੀ। ਜਿੰਨਾ ਘੇਰਾ ਹੋਵੇ ਉਸ ਤੋਂ ਤਿੰਨ ਇੰਚ ਐਕਸਟਰਾ ਲੈ ਕੇ ਉਹਦੀ ਕਟਾਈ ਕਰਕੇ ਪੱਲੇ ਕੱਢ ਲਏ ਜੀ। ਉਸ ਤੋਂ ਬਾਅਦ ਇਹਨਾਂ ਦਾ ਤੀਰਾ ਹੈਗਾ ਜੀ ਤੇਰਾਂ ਇੰਚ ਤੇ ਲਾਵਾਂਗੇ ਸਾਢੇ ਛੇ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਿਹੜਾ ਨਿਸ਼ਾਨ ਲਾਉਣਾ ਜੀ, ਇਹ ਆਪਾਂ ਲਾਉਣਾ ਸਾਢੇ ਸੱਤ, ਸੱਤ ਸਾਢੇ ਸੱਤ ਚੱਲਦਾ ਜੀ ਇੱਦਾਂ। ਉਸ ਤੋਂ ਬਾਅਦ ਜਿਹੜਾ ਇੱਥੇ ਨਿਸ਼ਾਨ ਲਾਇਆ ਜਾਣਾ ਇਹਨਾਂ ਦਾ ਹੈਗਾ, ਉਹ ਆਪਾਂ ਨਾਪ ਲੈਣਾ ਗਾ, ਅੱਡੋ ਅੱਡ ਲੇਡੀਜ਼ ਦਾ ਹੁੰਦਾ ਗਾ, ਭਾਰੇ ਪਤਲੇ ਦਾ। ਇਹਨਾਂ ਦਾ ਹੈਗਾ ਜੀ ਬਾਰਾਂ ਇੰਚ, ਉੱਥੇ ਸੀਗਾ ਤੇਰਾਂ ਇੰਚ, ਅੱਧੇ ਇੰਚ ਦਾ ਫਰਕ ਹੁੰਦਾ ਜੀ ਉੱਪਰੋਂ ਤੀਰੇ ਤੇ ਤੋਂ ਇੱਥੋਂ ਚੁਗਾਠੇ ਦਾ ਅੱਧੇ ਇੰਚ ਦਾ ਫਰਕ ਹਰ ਇੱਕ ਲੇਡੀਜ਼ ਦੇ ਪੈਂਦਾ ਜੀ, ਉਹ ਭਾਰੇ ਪਤਲੇ ਦੇ ਹਿਸਾਬ ਨਾਲ ਹੁੰਦਾ ਗਾ। ਇੱਥੇ ਆਪਾਂ ਛੇ ਇੰਚ ਲਾਵਾਂਗੇ। ਛੇ ਇੰਚ ਦਾ ਜਿਹੜਾ ਨਿਸ਼ਾਨ ਲਾਇਆ, ਇਸ ਤੋਂ ਬਾਅਦ ਇਹਨਾਂ ਨੂੰ ਛੇ ਇੰਚ, ਇੱਥੋਂ ਸਾਢੇ ਛੇ ਇੰਚ ਲਾਇਆ। ਇਸ ਤੋਂ ਬਾਅਦ ਇੱਦਾਂ ਇਹਨਾਂ ਨੂੰ ਮਿਲਾ ਦੇਣਾ ਆਪਸ ਵਿੱਚ ਇੱਦਾਂ ਕਰਕੇ, ਹਾਂਜੀ। ਉਸ ਤੋਂ ਬਾਅਦ ਇੱਦਾਂ ਮਿਲਾ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਆਹ ਕਾਟ ਪੈਣੀ ਆ ਜੀ ਇਹਨਾਂ ਦੇ, ਇਹ ਪਾਉਣੀ ਆ ਡੇਢ ਇੰਚ ਦੀ, ਫਰੰਟ ਪੱਲੇ ਦੀ ਕਾਟ ਹੈਗੀ ਇਹ, ਇਹ ਡੇਢ ਇੰਚ ਦਾ। ਉਸ ਤੋਂ ਬਾਅਦ ਜਿਹੜੀ ਬੈਕ ਦੀ ਪੈਣੀ ਆ ਪੌਣੇ ਤਿੰਨ, ਢਾਈ ਦੀ ਪੈਂਦੀ ਹੈ ਜੀ, ਠੀਕ ਹੈ ਜੀ। ਇਸ ਦੇ ਵਿੱਚ ਜੋ ਇਦਾਂ ਕਰਕੇ ਨਿਸ਼ਾਨ ਅੱਧ ਦਾ ਕੀਤਾ ਜਾਂਦਾ ਗਾ, ਉਹ ਲਗਾਉਣ ਦੀ ਬਿਲਕੁਲ ਨਹੀਂ ਜ਼ਰੂਰਤ ਪੈਂਦੀ। ਜਦੋਂ ਆਪਾਂ ਇੱਥੋਂ ਅੱਧੇ ਇੰਚ ਦਾ ਫਰਕ ਰੱਖ ਦਿੰਦੇ ਹਾਂ ਤੀਰੇ ਨਾਲੋਂ, ਇਸ ਚੀਜ਼ ਦਾ ਅੱਧੇ ਇੰਚ ਦਾ ਇੰਚ ਦਾ ਫਰਕ, ਅੱਧੇ ਇੰਚ ਦਾ ਫਰਕ ਹੁੰਦਾ ਜੀ, ਉਸ ਦੇ ਨਾਲ ਆਪਣੀ ਕਾਟ ਐਟੋਮੈਟਿਕ ਗੋਲਾਈ ਦੇ ਵਿੱਚ ਪੈ ਜਾਂਦੀ ਹੈ ਜੀ, ਇੱਦਾਂ ਕਰਕੇ, ਠੀਕ ਹੈ ਜੀ। ਇਹਨਾਂ ਦੇ ਪਲੋਈਆਂ ਹੈਗੀਆਂ ਜੀ ਸਾਢੇ ਦਸ ਇੰਚ ਤੇ ਤਿਆਰ ਆ ਪਲੇਟ, ਆਪਾਂ ਸਾਢੇ ਗਿਆਰਾਂ ਇੰਚ ਤੇ ਇਹਨਾਂ ਦੇ ਨਿਸ਼ਾਨ ਲਾਵਾਂਗੇ। ਜੋ ਸਪੇਸ ਆ ਜੀ ਉਹਨਾਂ ਦੀ ਸਾਢੇ ਤਿੰਨ ਇੰਚ ਇੱਥੋਂ ਇੱਦਾਂ ਕਰਕੇ। ਪਲੇਟ ਦੀ ਲੰਬਾਈ ਆ ਜੀ ਉਹ ਛੇ ਸਾਢੇ ਛੇ ਇੰਚ ਚੱਲਦੀ ਹੈ ਜੀ, ਉਹ ਹਾਈਟ ਦੇ ਹਿਸਾਬ ਨਾਲ ਕਈ ਲੇਡੀਜ਼ ਦੇ ਸੱਤ ਇੰਚ ਵੀ ਚੱਲ ਜਾਂਦੀ ਹੈ, ਛੇ ਸਾਢੇ ਛੇ ਇੰਚ ਠੀਕ ਹੈ ਜੀ। ਸਾਢੇ ਛੇ ਇੰਚ ਇਹਨਾਂ ਦੇ ਪਾਵਾਂਗੇ ਆਪਾਂ ਪਲੇਟ। ਮੁੜ ਕੇ ਪਲੇਟ ਦੇ ਨਿਸ਼ਾਨ ਲਾਉਣ ਤੋਂ ਇਸ ਤਰ੍ਹਾਂ ਇੱਦਾਂ ਇਹਨਾਂ ਨੂੰ ਮਿਲਾ ਲੈਣਾ ਜੀ, ਇਸ ਤਰ੍ਹਾਂ, ਠੀਕ ਹੈ ਜੀ। ਜੋ ਆਹ ਸਪੇਸ ਆ ਜੀ, ਇਹ ਹੈਗੀ ਆ ਸਵਾ ਦੋ ਇੰਚ ਦੀ। ਇਹ ਭਾਰੇ ਪਤਲੇ ਦੇ ਹਿਸਾਬ ਨਾਲ ਹੀ ਇਹ ਇੱਦਾਂ ਨਿਸ਼ਾਨ ਲਾਏ ਜਾਂਦੇ ਹੈਗੇ। ਇਹਨਾਂ ਦੇ ਸਵਾ ਦੋ ਇੰਚ ਦੀ ਆ, ਇਹਨਾਂ ਦੀ ਵੀਹ ਇੰਚ ਛਾਤੀ ਤਿਆਰ ਆ ਜੀ, ਇਸ ਤਰ੍ਹਾਂ, ਠੀਕ ਹੈ ਜੀ।
ਇਸ ਤੋਂ ਇੱਦਾਂ ਕਰਕੇ ਇਹਨਾਂ ਨੂੰ ਜਿਹੜੀ ਟੇਢੀ ਕਾਟ ਆ ਇਹਦੇ ਨਾਲ ਮਿਲਾ ਦੇਣਾ ਇੱਦਾਂ ਕਰਕੇ। ਜੋ ਆ ਪਲੇਟਾਂ ਦਾ ਆਹ ਨਿਸ਼ਾਨ ਮਿਲਾ ਦਾ ਅੱਧ ਕਰਨਾ ਹੁੰਦਾ, ਇਹ ਆਹ ਵਾਲੀ ਪਲੇਟ ਹੁੰਦੀ ਹੈ ਜੋ ਇਸ ਦਾ ਅੱਧ ਕਰਨਾ ਜੀ। ਇਹ ਪਲੇਟ ਆਪਣੀ ਹੈਗੀ ਹੈਗੀ ਸਾਢੇ ਛੇ ਇੰਚ, ਇਹਨਾਂ ਦਾ ਅੱਧ ਹੋਊਗਾ ਪੌਣੇ ਕੁ ਚਾਰ ਇੰਚ, ਠੀਕ ਹੈ ਜੀ। ਇੱਥੋਂ ਪੌਣੇ ਕੁ ਚਾਰ ਇੰਚ ਦਾ ਨਿਸ਼ਾਨ ਲਾਵਾਂਗੇ ਆਪਾਂ, ਜੋ ਇਹਨਾਂ ਦਾ ਅੱਧ ਬਣ ਜੂ ਇਹ ਪਲੇਟ ਦਾ। ਬਿਲਕੁਲ ਪਲੇਟ ਸਹੀ ਆਉਣਗੇ ਜੀ, ਜਿਸ ਆਪਾਂ ਇਸ ਤਰ੍ਹਾਂ ਪਾਵਾਂਗੇ ਤਾਂ ਬਿਲਕੁਲ ਪਲੇਟ ਬਿਲਕੁਲ ਸਹੀ ਆਉਂਦੇ ਆ ਜੀ। ਇਸ ਤੋਂ ਬਾਅਦ ਇੱਦਾਂ ਇਹਨਾਂ ਨੂੰ ਮਿਲਾ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਤਾਂ ਇਹ ਪਲੇਟ ਹੋ ਗਿਆ ਆਪਣੇ। ਉਸ ਤੋਂ ਬਾਅਦ ਇਹਨਾਂ ਦੀ ਛਾਤੀ ਹੈਗੀ ਹੈ ਜੀ ਉੱਨੀ ਇੰਚ ਤਿਆਰ ਹੈ, ਸਾਢੇ ਉੱਨੀ ਇੰਚ ਤਿਆਰ ਹੈਗੀ। ਆਪਾਂ ਇਹਨਾਂ ਦਾ ਅੱਧੇ ਇੰਚ ਦਾ ਮਾਰਜਨ ਰੱਖਦੇ ਹੋਏ ਪਲੇਟ ਪਾਏ ਨਾ, ਪਲੇਟਾਂ ਦੇ ਨਾਲ ਅੱਧੇ ਇੰਚ ਦਾ ਛਾਤੀ ਤੋਂ ਮਾਰਜਨ ਰੱਖਾਂਗੇ। ਇੱਥੇ ਆਪਾਂ ਦਸ ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਉਹ ਉੱਨੀ ਇੰਚ, ਸਾਢੇ ਉੱਨੀ ਇੰਚ ਤਿਆਰ ਰਹਿ ਜੂਗੀ ਛਾਤੀ ਜੀ। ਉਸ ਤੋਂ ਬਾਅਦ ਕਮਰ ਇਹਨਾਂ ਦੀ ਹੈਗੀ ਹੈ ਜੀ ਸਾਢੇ ਸੋਲਾਂ ਇੰਚ ਤਿਆਰ, ਆਪਾਂ ਇੱਥੇ ਲਾਵਾਂਗੇ ਸਤਾਰਾਂ ਇੰਚ ਤੇ ਨਿਸ਼ਾਨ। ਸੋਲਾਂ ਇੰਚ ਤੇ ਤਿਆਰ ਹੈ ਜੀ, ਆਪਾਂ ਇੱਥੇ ਸਾਢੇ ਕੁ ਸੋਲਾਂ ਇੰਚ ਤੇ ਲਾਵਾਂਗੇ, ਠੀਕ ਹੈ ਜੀ। ਇੱਦਾਂ ਕਰਕੇ ਜੋ ਹਿੱਪ ਆ, ਹਿੱਪ ਦਾ ਇਹਦੇ ਵਿੱਚ ਕੋਈ ਵੀ ਨਹੀਂ ਹੁੰਦਾ। ਕਮਰ ਦਾ ਤੇ ਛਾਤੀ ਦਾ ਜਿਹੜਾ ਅੱਧੇ ਅੱਧੇ ਇੰਚ ਦਾ ਮਾਰਜਨ ਰੱਖਣਾ ਹੁੰਦਾ ਜੀ, ਉਹ ਪਲੇਟ ਪੈਂਦੇ ਪਲੇਟਾਂ ਦੇ ਵਿੱਚ ਕੱਪੜਾ ਆ ਜਾਂਦਾ ਗਾ। ਇਹਨਾਂ ਦੀ ਜਿਹੜੀ ਆਹ ਵਾਲੀ ਸਪੇਸ ਆ ਮੋਢੇ ਤੋਂ ਲੈ ਕੇ ਹਿੱਪ ਤੱਕ ਦੀ, ਉਹ ਪੰਦਰਾਂ ਇੰਚ ਆ ਜੀ। ਆਪਾਂ ਸੋਲਾਂ ਇੰਚ ਮਾਰਜਨ ਰੱਖਾਂਗੇ। ਸੋਲਾਂ ਇੰਚ ਤਿਆਰ, ਪੰਦਰਾਂ ਇੰਚ ਤਿਆਰ ਹੈ ਜੀ, ਸੋਲਾਂ ਇੰਚ ਤੇ ਲਾਵਾਂਗੇ ਨਿਸ਼ਾਨ ਇੱਥੋਂ ਮੋਢੇ ਤੋਂ ਲੈ ਕੇ ਹਿੱਪ ਤੱਕ ਦਾ। ਹਿੱਪ ਇਹਨਾਂ ਦੀ ਹੈਗੀ ਵੀਹ ਇੰਚ, ਆਪਾਂ ਇੱਥੇ ਇੱਥੇ ਕੋਈ ਮਾਰਜਨ ਨਹੀਂ ਰੱਖਣਾ, ਇੱਥੇ ਦਸ ਇੰਚ ਹੀ ਰੱਖਾਂਗੇ ਇੱਦਾਂ ਕਰਕੇ। ਦਸ ਇੰਚ ਹੋ ਗਿਆ। ਇਸ ਤੋਂ ਬਾਅਦ ਇਹ ਜਦੋਂ ਪਲੇਟ ਆ ਇੱਦਾਂ ਵੀ ਇੱਦਾਂ ਕਰਕੇ ਮਿਲਾ ਲੈਣੇ ਆ ਨਿਸ਼ਾਨ ਇੱਦਾਂ ਕਰਕੇ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਨਿਸ਼ਾਨ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਗਲੇ ਦੇ ਨਿਸ਼ਾਨ ਆ, ਇੱਥੋਂ ਢਾਈ ਇੰਚ ਦਾ ਮਾਰਜਨ ਚੌੜਾਈ ਦਾ ਰੱਖਾਂਗੇ ਜੀ ਆਪਾਂ, ਢਾਈ ਇੰਚ ਇੱਦਾਂ ਕਰਕੇ ਅੱਧੇ ਇੰਚ ਦਾ ਮਾਰਜਨ ਆਹ ਵਾਲੀ ਪਲੇਟ ਆ। ਜੋ ਬੈਕ ਦਾ ਪੱਲਾ ਆਪਾਂ ਇੱਕ ਇੰਚ ਵੱਡਾ ਰੱਖਿਆ ਜੀ, ਇਹਦਾ ਕਾਰਨ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਦਾਂ ਕਰਕੇ ਅੱਧੇ ਇੰਚ ਦਾ ਮਾਰਜਨ ਇੱਕ ਇੰਚ ਵੱਧ ਰੱਖਿਆ ਜਾਂਦਾ ਬੈਕ ਦਾ ਪੱਲਾ ਫਰੰਟ ਨਾਲੋਂ ਜੀ, ਉਹਦਾ ਕਾਰਨ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਦੀ ਕਟਾਈ ਕਰਦੇ ਹਾਂ, ਦੇਖਿਓ ਦੀ ਕਟਾਈ ਆਪਾਂ ਕਿੱਦਾਂ ਕਰਦੇ ਹਾਂ। ਆ ਫਰੰਟ ਔਰ ਬੈਕ ਦੇ ਦੋਨਾਂ ਪੱਲਿਆਂ ਦੀ ਕਟਾਈ ਪਹਿਲਾਂ ਕੀਤੀ ਜਾਂਦੀ ਹੈ ਜੀ ਮੋਢੇ ਦੀ, ਇਸ ਤਰ੍ਹਾਂ। ਆ ਜੋ ਬੈਕ ਦਾ ਆਪਾਂ ਅੱਧਾ ਇੰਚ ਵੱਧ ਰੱਖਿਆ ਸੀ ਨਾ, ਉਹ ਵਾਲੇ 'ਚ ਇੱਦਾਂ ਕਰਕੇ ਕਾਟ ਪੈਣੀ ਹੈ ਜੀ ਤੀਰੇ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਕੱਟ ਲਾ ਦਾਂਗੇ ਇੱਦਾਂ ਕਰਕੇ ਆਪਾਂ, ਇੱਦਾਂ ਕਰਕੇ। ਹੁਣ ਆਪਾਂ ਇਕੱਲਾ ਫਰੰਟ ਦਾ ਪੱਲਾ ਚੱਕਣਾ, ਉੱਪਰਲਾ ਉੱਪਰਲਾ ਪੱਲਾ ਚੱਕ ਕੇ ਫਰੰਟ ਦੀ ਕਾਟ ਪਾਵਾਂਗੇ ਮੋਢੇ ਦੀ। ਹੁਣ ਆਪਾਂ ਇਸ ਤਰ੍ਹਾਂ ਇੱਥੋਂ ਪਲੇਟ ਦੇ ਨਿਸ਼ਾਨ ਉੱਤੇ ਕੱਟ ਲਾ ਦਾਂਗੇ, ਤੇ ਆਪਾਂ ਨੂੰ ਸਟਿਚਿੰਗ ਵੇਲੇ ਈਜੀ ਰਹਿੰਦਾ ਜੀ ਫਿਰ।
ਠੀਕ ਹੈ ਜੀ। ਹੁਣ ਆਪਾਂ ਇਹ ਕਟਾਈ ਤੋਂ ਬਾਅਦ ਪਲੇਟਾਂ ਦੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਇੱਕ ਪੱਲੇ ਦੇ ਲੱਗੇ ਹੋਏ ਆ, ਉਸ ਤੋਂ ਬਾਅਦ ਪਲਟ ਕੇ ਇਹਨੂੰ ਪੱਲੇ ਨੂੰ ਇੱਦਾਂ ਕਰਕੇ ਇੱਦਾਂ ਲਾ ਲਓ, ਐਂਚੀ ਟੇਪ ਦੀ ਉਹਦੇ ਨਾਲ ਲਾ ਲਓ, ਕੈਂਚੀ ਨਾਲ ਲਾ ਲਓ, ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਲਾ ਲਓ ਇਹਨਾਂ ਦੇ ਨਿਸ਼ਾਨ, ਠੀਕ ਹੈ ਜੀ। ਪਲੇਟਾਂ ਦੇ ਪਹਿਲਾਂ ਕੱਟ ਲਗਾ ਲਿਓ ਔਰ ਕਟਾਈ ਕਰ ਲਿਓ, ਫਿਰ ਇਹ ਬਿਲਕੁਲ ਪਰਫੈਕਟ ਉਹ ਹੋਣਗੇ, ਠੀਕ ਹੈ ਜੀ। ਫਿਰ ਬਾਅਦ ਘੱਟ ਨਹੀਂ ਹੁੰਦੀ। ਇੱਦਾਂ ਕਰਕੇ ਲਾਉਣੇ ਆ, ਲਾਉਣੇ ਇਕੱਲੇ ਫਰੰਟ ਫਰੰਟ ਪੱਲੇ ਦੇ ਆ ਨਿਸ਼ਾਨ, ਆਪਾਂ ਫਰੰਟ ਦੇ ਲਾਏ ਆ, ਠੀਕ ਹੈ ਜੀ। ਬੈਕ ਦੇ ਤੁਹਾਨੂੰ ਮੈਂ ਪਲੇਟਾਂ ਦੇ ਦੱਸਦੀ ਹਾਂ, ਕਿਉਂਕਿ ਉਹ ਆਪਾਂ ਇੱਕ ਇੰਚ ਦਾ ਮਾਰਜਨ ਰੱਖਿਆ ਨਾ ਫਰੰਟ ਤੇ ਬੈਕ ਦੇ ਪੱਲੇ ਦਾ, ਉਹ ਆਪਾਂ ਇੱਕ ਇੰਚ ਦਾ ਜੋ ਮਾਰਜਨ ਬੈਕ ਪੱਲਾ ਵੱਧ ਰੱਖਿਆ, ਫਰੰਟ ਘੱਟ ਰੱਖਿਆ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਕਮੈਂਟ ਕਰਕੇ ਜ਼ਰੂਰ ਪੁੱਛਣਾ, ਦੱਸਣਾ, ਠੀਕ ਹੈ ਜੀ। ਆਹ ਸੀਗੇ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਸੀਗੇ ਨਾ, ਇੱਦਾਂ ਕਰ ਦੇਣਾ। ਆਹ ਲਓ ਜੀ, ਆਪਣੇ ਫਰੰਟ ਪੱਲੇ ਦੀ ਕਟਿੰਗ ਕੰਪਲੀਟ ਹੋ ਗਈ ਜੀ। ਹੁਣ ਆਪਾਂ ਬੈਕ ਦਾ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਬੈਕ ਦਾ ਆਪਾਂ ਇੱਕ ਇੰਚ ਵੱਧ ਰੱਖਿਆ ਸੀ, ਉਹਦੇ ਕਾਰਨ ਆਪਾਂ ਉਹ ਇੱਕ ਇੰਚ ਨੀਚੇ ਤੋਂ ਪਲੇਟ ਲਗਾਏ ਗਏ ਨਾ। ਹੁਣ ਇਸ ਤੋਂ ਦੁਬਾਰਾ ਪਲੇਟਾਂ ਦੇ ਨਿਸ਼ਾਨ ਆਪਾਂ ਫੇਰ ਲਾਵਾਂਗੇ ਬਲੈ ਬੈਕ ਪੱਲੇ ਲਈ। ਆਪਾਂ ਸਾਢੇ ਦਸ ਇੰਚ 'ਤੇ ਤਿਆਰ ਆ, ਸਾਢੇ ਗਿਆਰਾਂ 'ਤੇ ਲਾਵਾਂਗੇ, ਠੀਕ ਹੈ ਜੀ, ਇੱਦਾਂ। ਉਸ ਤੋਂ ਬਾਅਦ ਆ ਜਿਹੜੀ ਸਪੇਸ ਆ ਇਹ ਸਾਢੇ ਤਿੰਨ ਇੰਚ ਦੀ ਆ, ਇੱਥੇ ਆ। ਆਹ ਆਪਣੀ ਪਲੇਟ ਸੀਗੀ ਛੇ ਸਾਢੇ ਛੇ ਇੰਚ ਦੀ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦਾ ਬੈਕ ਦਾ ਬੈਕ ਪੱਲੇ ਤੇ ਗਲਾ ਗਾ ਆਹ ਢਾਈ ਇੰਚ ਦੀ ਸਪੇਸ ਆ, ਲੰਬਾਈ ਇਹਨਾਂ ਨੇ ਰੱਖਣੀ ਆ ਪੰਜ ਇੰਚ, ਗਲਾ ਤਿਆਰ ਰੱਖਣਾ ਜੀ। ਸਾਢੇ ਕੁ ਚਾਰ ਇੰਚ ਤਿਆਰ ਹੈ ਇਹਨਾਂ ਦਾ ਗਲਾ, ਸਾਢੇ ਕੁ ਪੰਜ ਇੰਚ ਦੀ ਕਟਾਈ ਕਰਾਂਗੇ, ਨਹੀਂ ਤਾਂ ਗਲਾ ਡੀਪ ਹੋ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਇੱਦਾਂ ਕਰਕੇ ਇਹਨਾਂ ਨੂੰ ਮਿਲਾਉਂਗੇ। ਆ ਬੈਕ ਦਾ ਗਲਾ ਜੀ, ਠੀਕ ਹੈ ਜੀ। ਆਹ ਕਮੀਜ਼ ਦੀ ਕਟਿੰਗ ਫੁੱਲ ਹੋ ਗਈ ਜੀ। ਅੱਗੇ ਜੇ ਕੋਈ ਤੁਹਾਨੂੰ ਪੁੱਛਣਾ ਹੋਇਆ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਸਬਸਕ੍ਰਾਈਬ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ, thank you.